ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ Fazilka 24 ਚੈਨਲ ਤੇ ਸਵਾਗਤ ਹੈ। ਜੋ ਤੁਸੀਂ ਕੱਲ ਆਮ ਇਜਲਾਸ ਕਰਾਇਆ ਸੀ, ਜੋ ਭਗਵੰਤ ਮਾਨ ਦੀਆਂ ਹਦਾਇਤਾਂ ਹੈ, ਪਹਿਲੇ ਜਿਹੜੇ ਸਰਕਾਰਾਂ ਰਹੀਆਂ ਆਮ ਇਜਲਾਸ ਜਿਹੜੇ ਜਨਤਾ ਵਿੱਚ ਨਹੀਂ ਹੁੰਦੇ ਸੀਗੇ, ਹੁਣ ਕੀ ਕਾਰਨ ਹੈ ਜਿਹੜੇ ਆਮ ਇਜਲਾਸ ਜਨਤਾ ਦੇ ਸਾਹਮਣੇ ਹੋ ਰਿਹਾ ਜੀ?
ਰਮੇਸ਼ ਜੀ, ਸਭ ਤੋਂ ਪਹਿਲਾਂ Fazilka ਨਿਊਜ਼ ਚੌਵੀ ਨੂੰ ਗਣੇਸ਼ ਸਿੰਘ ਸਰਪੰਚ ਔਰ ਮੇਰੀ ਸੁ- ਸਮੁੱਚੀ ਪੰਚਾਇਤ ਵੱਲੋਂ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਜੀ।
ਔਰ ਅੱਗੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅ, ਆਮ ਇਜਲਾਸ ਦੀ ਸ਼ੁਰੂਆਤ ਔਰ ਪਿੰਡ ਹਦਾਇਤਾਂ ਜਾਰੀ ਹੋਈਆਂ ਨੇ, ਉਹ ਸਾਡੇ ਪਿੰਡਾਂ ਦੇ ਵਿੱਚ ਅ, ਮਤੇ ਸਾਂਝੀ ਜਗ੍ਹਾ ਤੇ ਬੈਠ 'ਚ ਪੈ ਰਹੇ ਨੇ।
ਜੀ ਸਰਪੰਚ ਸਾਹਿਬ, ਕਿਹੜੇ ਕਿਹੜੇ ਮਤੇ ਪਾਏ ਗਏ ਨੇ ਪਿੰਡ ਦੇ ਵਿਕਾਸ ਵਾਸਤੇ ਜੀ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਮਤਾ ਪਾਇਆ ਪਿੰਡ ਦੀ ਪੰਚਾਇਤ ਵੱਲੋਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆਪਣੇ ਸਮਾਜ ਨੂੰ ਜਾਂ ਦੇਸ਼ ਨੂੰ ਜਾਂ ਆਪਣੇ ਡਿਸਟ੍ਰਿਕਟ ਨੂੰ, ਪੰਜਾਬ ਨੂੰ ਘੁਣ ਵਾਂਗੂ ਖਾ ਰਿਹਾ ਹੈ, ਨਸ਼ੇ ਦਾ ਜਿਹੜਾ ਕ- ਪ੍ਰਕੋਪ ਹੈ ਪਿੰਡਾਂ ਦੇ ਵਿੱਚ ਜਾਰੀ ਹੈ, ਉਹਦੇ ਖਿਲਾਫ ਅਸੀਂ ਇੱਕ ਮਤਾ ਪਾਇਆ ਹੈ।
ਜੀ।
ਜਿਵੇਂ ਨਸ਼ਾ ਵੇਚਣਾ ਔਰ ਖਰੀਦਣਾ ਅਪਰਾਧ ਹੈ। ਜੇਕਰ ਪਿੰਡ ਵਿੱਚ ਕੋਈ ਵਿਅਕਤੀ ਨਸ਼ਾ ਵੇਚਦਾ ਫੜਾ ਜਾਂਦਾ ਹੈ ਤਾਂ ਪਿੰਡ ਦੀ ਸਮੂਹ ਪੰਚਾਇਤ, ਨੰਬਰਦਾਰ, ਮੋਹਤਬਾਰ, ਆਮ ਪੰਚਾਇਤ ਉਸ ਦੀ ਜ਼ਮਾਨਤ ਨਹੀਂ ਕਰਵਾਏਗੀ।
ਜੀ।
ਦੂਸਰਾ, ਅਗਰ ਕੋਈ ਵਿਅਕਤੀ ਫਿਰ ਵੀ ਨਸ਼ਾ ਵੇਚਣ ਵਾਲੇ ਜਾਂ ਖਰੀਦਣ ਵਾਲੇ ਦੀ ਜ਼ਮਾਨਤ ਕਰਾਉਂਦਾ ਹੈ ਤਾਂ ਉਹਦਾ ਅਸੀਂ ਪਿੰਡ 'ਚ ਬਾਈਕਾਟ ਕਰਾਂਗੇ।
ਜੀ।
ਤੀਸਰਾ, ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਕੋਈ ਵਿਆਹ ਸ਼ਾਦੀ ਜਾਂ ਬੱਚੇ ਦਾ ਜਨਮ ਹੁੰਦਾ ਹੈ, ਪਿੰਡ 'ਚ ਮਹੰਤ ਆਉਂਦੇ ਨੇ, ਉਹ ਅ, ਪਿੰਡ ਦੇ ਲੋਕਾਂ ਨੂੰ ਜਾਂ ਜਿਹਦੇ ਕੋਲ ਵਧਾਈ ਲੈਣੀ ਉਹਨੂੰ ਫੋਰਸ ਕਰਦੇ ਨੇ, ਮਜਬੂਰ ਕਰਦੇ ਨੇ ਵੀ ਦਸ ਹਜ਼ਾਰ, ਗਿਆਰਾਂ ਹਜ਼ਾਰ, ਇਕਵੰਜਾ ਸੌ ਮੰਗ ਕੇ ਬੈਠ ਜਾਂਦੇ ਨੇ। ਪਰ ਜਿਹੜੇ ਲੋਅਰ ਕਲਾਸ ਲੋਕ ਨੇ ਉਹ ਵਿਚਾਰੇ ਇਸ ਚੀਜ਼ ਤੋਂ, ਇਸ ਜਿਹੜੀ ਵਧਾਈ ਨੂੰ ਉਹ ਨਹੀਂ ਦੇ ਸਕਦੇ। ਫਿਰ ਉਹਨਾਂ ਨੂੰ ਜਾ ਕੇ ਕਿਤੇ ਨਾ ਕਿਤੇ ਬੜਾ ਔਖਾ ਜਾਂ ਮੁਸ਼ਕਲ ਹੋ ਕੇ ਇਹ ਵਧਾਈ ਦੇਣੀ ਪੈਂਦੀ ਹੈ। ਬਾਅਦ 'ਚ ਉਹਨਾਂ ਨੂੰ ਇਹਨਾਂ ਅ, ਪਰਿਵਾਰ ਚਲਾਉਣ ਵਾਸਤੇ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ।
ਜੀ ਸਰਪੰਚ ਸਾਹਿਬ, ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਬੇਸਬਾਲ ਦਿਖਾ ਰਹੇ ਹੋ, ਉਹਦਾ ਕੀ ਕਾਰਨ ਹੈ ਤੇ ਕਿਸ ਕਾਰਨ ਉਹ ਵੀਡੀਓ ਬਣਾਈ ਗਈ ਹੈ ਜੀ?
ਉਹ ਸਰ, ਵੀਡੀਓ ਬਣਾਉ- ਬਣਾਉਣ ਦਾ ਤਾਂ ਮਕਸਦ ਤਾਂ ਇਹੀ ਸੀ ਵੀ ਜਿਸ ਤਰ੍ਹਾਂ ਕੋਈ ਸ਼ਰਾਰਤੀ ਅਨਸਰ, ਗੁੰਡਾ ਅਨਸਰ ਜਾਂ ਨਸ਼ਾ ਜਿਹੜੇ ਵੇਚਣ ਵਾਲੇ ਪਿੰਡਾਂ 'ਚ ਸਪਲਾਇਰ ਬੈਠੇ ਨੇ, ਅ, ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਵੀਡੀਓ ਦੇ ਵਿੱਚ ਵੀ ਇਸ ਕੰਮਾਂ ਤੋਂ ਤੁਸੀਂ ਬਾਜ਼ ਆ ਜਾਓ।
ਜੀ।
ਪਰ ਲੋਕਾਂ ਨੇ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਤੇ WhatsApp ਜ਼ਰੀਏ ਉਸ ਚੀਜ਼ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈ। ਬਾਕੀ ਮੇਰਾ ਵੀਡੀਓ ਬਣਾਉਣ ਦਾ ਮਕਸਦ ਤਾਂ ਇਹੀ ਸੀ ਵੀ ਜਿਹੜੇ ਕੋਈ ਸ਼ਰਾਰਤੀ ਅਨਸਰ ਬੈਠੇ ਨੇ ਉਹਨਾਂ ਨੂੰ ਅਗਾਹ ਕੀਤਾ ਜਾਵੇ।
ਜੀ ਸਰਪੰਚ ਸਾਹਿਬ, ਇੱਕ ਕੱਲ ਆਮ ਇਜਲਾਸ ਵਿੱਚ ਜੇ ਪਿੰਡ ਵਿੱਚ ਜਿਹੜੇ ਵਿਕਾਸ ਪਿਛਲੇ ਪੰਚਾਇਤ, ਸਾਬਕਾ ਪੰਚਾਇਤ ਵੱਲੋਂ ਹੋਏ ਸੀਗੇ, ਉਹਦੇ ਵਿੱਚ ਘਪਲੇ ਦੀ ਗੱਲ ਸਾਹਮਣੇ ਆ ਰਹੀ ਸੀ, ਕਿਹੜੇ ਕਿਹੜੇ ਘਪਲੇ ਆ ਜੀ, ਦੱਸ ਸਕਦੇ ਹੋ?
ਜੀ ਸਰ, ਜਿਹੜਾ ਕੱਲ੍ਹ ਸਾਡਾ ਆਮ ਇਜਲਾਸ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕੋਈ ਗਰਾਊਂਡ ਲੈਵਲ 'ਤੇ ਕੰਮ ਨਹੀਂ ਹੋਇਆ ਹੁੰਦਾ, ਪਰ ਪਿਛਲੀ ਪੰਚਾਇਤ ਜਿਹੜੀ ਹੈਗੀ ਹੈ, ਸਾਡੀ ਸਾਬਕਾ ਪੰਚਾਇਤ ਰਹਿ ਚੁੱਕੀ ਹੈ, ਉਹਨਾਂ ਕਈ ਕੰਮ ਜਿਹੜੇ ਹੈਗੇ ਨੇ ਉਹ ਗਰਾਊਂਡ ਲੈਵਲ 'ਤੇ ਤਾਂ ਨਹੀਂ ਕੀਤੇ, ਪਰ ਕਾਗਜ਼ਾਂ ਦੇ ਵਿੱਚ ਉਹ ਮਤੇ ਪਾ ਕੇ ਕੀਤੇ ਹੋਏ ਨੇ, ਜਿਹਦੀ ਪੇਮੈਂਟ ਵੀ ਕਢਵਾਈ ਗਈ ਹੈ। ਉਹਦੇ ਕੋਲ ਸਾਡਾ ਜਿਹੜੇ ਸਾਨੂੰ ਸਰਕਾਰੀ ਪੰਚਾਇਤ ਸੈਕਟਰੀ ਸੀ, ਪਿਛਲੇ ਦਿਨਾਂ 'ਚ ਸਾਨੂੰ ਆਪਣੇ ਰਜਿਸਟਰ ਸੌਂਪ ਕੇ ਗਿਆ ਸੀ, ਉਹਨਾਂ ਦੀ ਘੋਪ ਅਸੀਂ ਪੜਤਾਲ ਕੀਤੀ ਹੈ। ਉਹਦੇ ਵਿੱਚ ਸਾਨੂੰ ਇਹ ਸ਼ੱਕ ਔਰ ਸ਼ੱਕ ਨਹੀਂ, ਪੂਰਾ ਯਕੀਨ ਹੋਇਆ ਕਿ ਜੋ ਕਿ ਅਸੀਂ ਪੜ੍ਹੇ ਨੇ, ਪੜ੍ਹ ਕੇ ਵੇਖਿਆ ਅਤੇ ਉਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਜਿਹੜਾ ਗ੍ਰਾਂਟ ਨਾਲ ਹੇਰਾਫੇਰ ਕੀਤੀ ਗਈ।
ਸਰਪੰਚ ਸਾਹਿਬ, ਸਭ ਤੋਂ ਵੱਡਾ ਘਪਲਾ ਤੁਹਾਨੂੰ ਕਿਹੜਾ ਨਜ਼ਰ ਆਉਂਦਾ ਇਹਦੇ ਵਿੱਚ ਮਤਿਆਂ 'ਚ ਜੀ?
ਸਰ, ਸਭ ਤੋਂ ਵੱਡਾ ਘਪਲਾ ਤਾਂ ਸਾਨੂੰ ਜਿਹੜਾ ਚਾਰ ਲੱਖ ਸਤੱਤਰ ਹਜ਼ਾਰ ਤਿੰਨ ਸੌ ਅਠਾਨਵੇਂ ਰੁਪਏ ਜਿਹੜੇ ਆਰ ਓ ਦੀ ਰਿਪੇਅਰ ਦਾ ਪਾਇਆ ਹੋਇਆ ਹੈ।
ਜੀ।
ਉਹ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲਗਭਗ ਅੱਠ ਤੋਂ ਦਸ ਸਾਲ ਹੋ ਗਏ ਨੇ, ਅਤੇ ਕੱਲ੍ਹ ਵੀ ਇਹ ਬਾਈਟ 'ਚ ਮੈਂ ਕਿਹਾ ਸੀ ਵੀ ਜਿਹੜਾ ਉਹ ਰਿਪੇਅਰ ਦਾ ਜਿਹੜਾ ਪਾਇਆ ਗਿਆ ਹੈ, ਕਿਉਂਕਿ ਆਰ ਓ ਜਿਹੜਾ ਹੈਗਾ ਉਹ ਪਿਛਲੇ ਲੰਬੇ ਸਮੇਂ ਤੋਂ ਬੰਦ ਪਿਆ ਹੈ, ਪਰ ਰਿਪੇਅਰ ਦਾ ਦੋ ਹਜ਼ਾਰ ਤੇਈ ਦੇ ਵਿੱਚ ਰਿਪੇਅਰ ਪਾਈ ਗਈ ਹੈ।
ਜੀ, ਉਹ ਸਰਪੰਚ ਸਾਹਿਬ ਕਿਹੜੇ ਵਿੱਚ ਮਤੇ ਦੇ ਪਾਏ ਗਏ? ਬਿੱਲ ਬਿੱਲ ਵਗੈਰਾ ਕਿਹੜੇ ਕਿਹੜੇ?
ਹੋਰ ਸਰ, ਇੱਕ ਸਾਡਾ ਬਾਈ ਨੌ ਦੋ ਹਜ਼ਾਰ ਤੇਈ ਨੂੰ ਸ਼ਮਸ਼ਾਨ ਘਾਟ ਦਾ ਜਿਹੜਾ ਸ਼ੈੱਡ ਹੈ, ਉਹ ਦੋ ਲੱਖ ਤਿੰਨ ਲੱਖ ਸੱਠ ਹਜ਼ਾਰ ਤਿੰਨ ਸੌ ਇਕਵੰਜਾ ਰੁਪਏ ਦੀ ਅਮਾਊਂਟ ਪਾਈ ਗਈ ਹੈ। ਜਿਹੜਾ ਜਿਹੜਾ ਸ਼ੈੱਡ ਹੈ ਉਹ ਪਿਛਲੇ ਵੀਹ ਪੱਚੀ ਸਾਲ ਦੀ ਟਰਮ ਸਾਡੇ ਬਲਕਾਰ ਸਿੰਘ ਚੇਅਰਮੈਨ ਜੀ ਰਹਿ ਚੁੱਕੇ ਨੇ, ਉਹਨਾਂ ਦੀ ਟਰਮ ਦੇ ਨਾਲ ਸ਼ੈੱਡ ਸ਼ੈੱਡ ਬਣਿਆ ਸੀ, ਪਰ ਹੁਣ ਕਿਤੇ ਵੀ ਸਾਡਾ ਸ਼ਮਸ਼ਾਨ ਘਾਟ ਦੇ ਵਿੱਚ ਨਵਾਂ ਸ਼ੈੱਡ ਨਹੀਂ ਮਿਲਿਆ, ਕਿਉਂਕਿ ਇਸ ਤੋਂ ਵੀ ਇਹ ਜ਼ਾਹਰ ਹੋ ਰਿਹਾ ਹੈ ਵੀ ਇਹ ਵੀ ਜਿਹੜਾ ਪੈਸਾ ਹੈ ਇਹਨਾਂ ਕਢਵਾ ਕੇ ਖੁਰਦ-ਬੁਰਦ ਕੀਤਾ ਹੋਇਆ ਹੈ।
ਸ ਸਰਪੰਚ ਸਾਹਿਬ, ਤੁਸੀਂ ਸ਼ੈੱਡ ਦੀ ਗੱਲ ਕਰ ਰਹੇ ਹੋ, ਸ਼ੈੱਡ ਕਿਸ ਤਰ੍ਹਾਂ ਦਾ ਸ਼ੈੱਡ ਬਣਾਇਆ ਗਿਆ ਜਨਤਾ ਖਾਤਰ ਜਾਂ ਕੋਈ ਵੇਸਟੇਜ ਵਾਸਤੇ ਸ਼ੈੱਡ ਕਿਸ ਤਰ੍ਹਾਂ ਦਾ ਬਣਾਇਆ ਗਿਆ, ਮਤੇ 'ਚ ਪਾਇਆ ਗਿਆ ਜੀ?
ਇਹ ਸਰ ਸ਼ੈੱਡ ਤਾਂ ਪਬਲਿਕ ਦੀ ਫੈਸਿਲਿਟੀ ਜਾਂ ਸਹੂਲਤ ਵਾਸਤੇ ਬਣਾਇਆ ਜਾਂਦਾ, ਕਿਉਂਕਿ ਗਰਮੀਆਂ ਦੇ ਦਿਨਾਂ ਵਿੱਚ ਕਿਉਂਕਿ ਕਈ ਵਾਰ ਸ਼ਮਸ਼ਾਨ ਘਾਟਾਂ ਦੇ ਵਿੱਚ ਛਾਂ ਦਾ ਪ੍ਰਬੰਧ ਨਹੀਂ ਹੁੰਦਾ, ਜਾਂ ਬੀਬੀਆਂ, ਭੈਣਾਂ, ਮਾਤਾਵਾਂ, ਵੀਰ ਬੈਠਦੇ ਨੇ ਉੱਥੇ ਜਦੋਂ ਕੋਈ ਮੌਤ ਹੋ ਜਾਂਦੀ ਜਾਂ ਕਿਸੇ ਦੀ ਡੈਥ ਹੋ ਜਾਂਦੀ ਹੈ। ਪਰ ਜਿਹੜਾ ਹੈਗਾ ਸਾਡੇ ਜਿਹੜਾ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਸ਼ੈੱਡ ਤਿਆਰ ਹੈ, ਉਹ ਲਗਭਗ ਇਸ ਤੋਂ ਪਹਿਲਾਂ ਵੀਹ ਸਾਲ ਪਹਿਲਾਂ ਦਾ ਬਣਿਆ ਹੋਇਆ ਹੈ। ਹੁਣ ਜਿਹੜਾ ਸ਼ੈੱਡ ਇਹਨਾਂ ਕਾਗਜ਼ਾਂ ਦੇ ਵਿੱਚ ਸ਼ੋਅ ਕੀਤਾ ਹੈ, ਜਿਹਦੀ ਅਮਾਊਂਟ ਲਗਭਗ ਪੌਣੇ ਕੁ ਚਾਰ ਲੱਖ ਰੁਪਈਆ ਬਣਦੀ ਹੈ, ਉਹ ਜਿਹੜੀ ਇਹਨਾਂ ਕਢਾਈ ਹੈ, ਉਹ ਇਹ ਨਜਾਇਜ਼ ਮਤਾ ਪਾ ਕੇ ਜਾਂ ਵੇਸਟਿੰਗ ਨਜਾਇਜ਼ ਤੌਰ 'ਤੇ ਕਢਵਾ ਕੇ ਇਹਨਾਂ ਆਪਦੇ ਕੰਮਾਂ ਕਾਰਾਂ ਦੇ ਵਿੱਚ ਲਾ ਲਈ।
ਜੀ, ਹੋਰ ਸਰਪੰਚ ਸਾਹਿਬ?
ਔਰ ਸਰ, ਪਿਛਲੇ ਦਿਨਾਂ 'ਚ ਜਿਵੇਂ ਸਾਡੇ ਪ- ਪਿੰਡ ਦਾ ਪੰਚਾਇਤੀ ਪਲਾਟ ਹੈ, ਲਗਭਗ ਸਾਡੇ ਨਾਨਕ ਨਗਰ ਦਾ ਵਿੱਚੋਂ ਸੱਤ ਕਿੱਲੇ ਜਾਂ ਸਾਢੇ ਛੇ ਕਿੱਲੇ ਪਲਾਟ ਦਾ ਕੱਟ ਕੇ ਸਾਨੂੰ ਤੇਰ੍ਹਾਂ ਕਿੱਲੇ ਵਹਿਕ ਦਾ ਸਾਨੂੰ ਹਮੇਸ਼ਾ ਹੀ ਸਾਲ ਦੇ ਸਾਲ ਜਿਹੜੀ ਹੈਗੀ ਬੋਲੀ ਹੁੰਦੀ ਹੈ, ਉਹਦਾ ਲਗਭਗ ਅੱਠ ਤੋਂ ਨੌ ਲੱਖ ਜਿਹੜਾ ਹੈਗਾ ਹਮੇਸ਼ਾ ਬੋਲੀ ਹੁੰਦੀ ਆਉਂਦੀ, ਕਿਉਂਕਿ ਸਾਡੇ ਅਸੀਂ ਵੀ ਜਾਂਦੇ ਹਾਂ ਬੋਲੀ ਦੇ ਵਿੱਚ। ਪਰ ਪਿਛਲੇ ਲਗਭਗ ਪਿਛਲੀ ਪੰਚਾਇਤ ਦੇ ਦੌਰਾਨ ਪੰਜ ਬੋਲੀਆਂ ਜਿਹੜੀਆਂ ਹੈਗੀਆਂ ਨੇ, ਲਗਭਗ ਉਹਦਾ ਚਾਲੀ ਤੋਂ ਪੰਚਾ ਪੰਤਾਲੀ ਲੱਖ ਰੁਪਈਆ ਬਣਦਾ ਹੈ, ਜਿਹੜਾ ਸਾਡੇ ਪੰਚਾਇਤ ਨੂੰ ਫੰਡਿੰਗ ਆਈ ਸੀ। ਉਹਦਾ ਜਿਹੜਾ ਪੈਸਾ ਜਿਹੜਾ ਹੈਗਾ ਉਹਦਾ ਕੋਈ ਅਤਾ ਪਤਾ ਨਹੀਂ, ਪਤਾ ਨਹੀਂ ਇਹਨਾਂ ਆਪਦੇ ਨਿੱਜੀ ਕੰਮਾਂ 'ਤੇ ਲਾਇਆ ਹੈ ਕਿ ਕੋਈ ਪਿੰਡ 'ਤੇ ਲਾਇਆ। ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਪਿੰਡ 'ਤੇ ਲਾਇਆ। ਪਿਛਲੀ ਜਦੋਂ ਪ੍ਰਬੰਧਕ ਲੱਗੇ ਸੀ, ਉਸ ਵਕਤ ਇੱਕ ਬੋਲੀ ਹੋਈ ਸੀ ਲਗਭਗ ਨੌ ਲੱਖ ਇਕਾਨਵੇਂ ਹਜ਼ਾਰ ਦੀ, ਜਿਹਦੇ ਵਿੱਚੋਂ ਤੇਤੀ ਪਰਸੈਂਟ ਕੱਟ ਕੇ ਸਾਨੂੰ ਛੇ ਲੱਖ ਸੱਠ ਹਜ਼ਾਰ ਰੁਪਈਆ ਅਮਾਊਂਟ ਆਈ ਸੀ।
ਜੀ। ਜੀ।
ਉਹਦੇ ਵਿੱਚੋਂ ਮੈਂ ਖੁਦ ਆਪਣੇ ਨਜ਼ਰ ਦੇ ਦੌਰਾਨ ਮੈਂ ਉੱਥੇ ਕੰਮ ਕਰ ਕਰਵਾਏ ਨੇ, ਕਿਉਂਕਿ ਇੱਕ ਤਾਂ ਅਸੀਂ ਉੱਥੇ ਚਾਰ ਤੋਂ ਸਾਢੇ ਚਾਰ ਕਿੱਲੇ ਪਾਈਪਲਾਈਨ ਪਵਾਈ ਸੀ। ਉਸ ਤੋਂ ਬਾਅਦ ਅਸੀਂ ਪਿੰਡ 'ਚ ਸੀ ਸੀ ਟੀ ਵੀ ਕੈਮਰੇ ਲਗਵਾਏ ਸੀ।
ਜੀ। ਜੀ।
ਉਸ ਤੋਂ ਬਾਅਦ ਸਾਡੇ ਤੀਹ ਬੈਂਚ ਅਸੀਂ ਲੈ ਕੇ ਆਏ ਸੀ। ਉਸ ਤੋਂ ਬਾਅਦ ਅੱਠ ਤੋਂ ਦਸ ਮੋਟਰਾਂ ਜਿਹੜੀ ਹੈਗੀਆਂ ਨੇ, ਲਗਭਗ ਅੱਠ ਮੋਟਰਾਂ ਮੇਰੀ ਮੇਰੇ ਧਿਆਨ ਦੌਰਾਨ ਅੱਠ ਮੋਟਰਾਂ ਜਿਹੜੀਆਂ ਹੈਗੀਆਂ ਨੇ ਸਮਰਸੀਬਲ ਅਸੀਂ ਲਗਵਾਈਆਂ ਸੀ, ਜਿਹਦੇ ਵਿੱਚੋਂ ਲਗਭਗ ਇੱਕ ਮੋਟਰ ਤੋਂ ਦਸ ਬਾਰਾਂ ਪਰਿਵਾਰਾਂ ਨੂੰ ਅਸੀਂ ਪਾਣੀ ਦਿੱਤਾ ਸੀ। ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਛੇ ਲੱਖ ਸੱਠ ਹਜ਼ਾਰ ਦੇ ਨਾਲ ਕੋਈ ਛੇੜਛਾੜ ਪੈਸੇ ਨਾਲ ਹੋਈ ਹੈ, ਕਿਉਂਕਿ ਸਾਰਾ ਪਿੰਡ 'ਤੇ ਜਨਤਾ 'ਤੇ ਲਗਵਾਇਆ ਸੀ।
ਸਰਪੰਚ ਸਾਹਿਬ, ਇਸ ਤੋਂ ਪਹਿਲਾਂ ਜੋ ਪਲਾਟ ਦੇ ਪੈਸਾ ਆਉਂਦਾ ਰਿਹਾ, ਉਹਨਾਂ ਮਤੇ ਪਾਇਆ, ਕਿਸ ਕੰਮਾਂ ਵਾਸਤੇ ਮਤੇ ਪਾਇਆ, ਕਿੱਥੇ ਖਰਚ ਕੀਤਾ ਗਿਆ ਪੈਸਾ ਜੀ?
ਉਹ ਸਰ ਮੈਂ ਤਾਂ ਵੇਖਿਆ ਵੀ ਅਸੀਂ ਤਾਂ ਵੈਸੇ ਹੁਣ ਵੀ ਚੱਲੋ ਪਿੰਡ ਵੀ ਗਵਾਹ ਹੈ ਵੀ ਅਸੀਂ ਚਾਰ ਕਿੱਲਿਆਂ ਦੀ ਪਾਈਪਲਾਈਨ ਪਵਾਈਏ ਜਾਂ ਸਾਢੇ ਚਾਰ ਕਿੱਲਿਆਂ ਦੀ, ਲਗਭਗ ਸਾਢੇ ਚਾਰ ਕਿੱਲਿਆਂ ਦੀ ਹੈਗੀ ਸੀ ਪਾਈਪਲਾਈਨ ਅਸੀਂ ਪਵਾਈਏ। ਔਰ ਜਿਹੜੀ ਪਿਛਲੀ ਪੰਚਾਇਤ ਹੈ ਉਹਨਾਂ ਜਿਹੜੇ ਮਤੇ ਪਾਏ ਨੇ, ਮੈਨੂੰ ਲੱਗਦਾ ਵੀ ਹਰ ਸਾਲ ਦੇ ਸਾਲ ਜਿਹੜੀ ਹੈਗੀ ਹੈ, ਇੱਕ ਤਾਂ ਸਮਰਸੀਬਲ ਮੋਟਰ ਜਿਹੜੀ ਹੈਗੀ ਸਾਢੇ ਬਾਰਾਂ ਹਾਊਸ ਪਾਵਰ ਦੀ, ਉਹ ਲਗਭਗ ਪਚਵੰਜਾ ਤੋਂ ਅਠਵੰਜਾ ਹਜ਼ਾਰ ਦੀ ਮੋਟਰ ਆਉਂਦੀ ਹੈ।
ਜੀ।
ਲਗਭਗ ਪਚਵੰਜਾ ਤੋਂ ਅਠਵੰਜਾ ਹਜ਼ਾਰ ਜਿਹੜਾ ਹੈਗਾ ਨਜਾਇਜ਼ ਮੋਟਰਾਂ ਦਾ ਮਤਾ ਪਾ ਕੇ ਇੱਕ ਤਾਂ ਉਹ ਜਿਹੜੀ ਸਾਡੀ ਅਮਾਊਂਟ ਹੈਗੀ ਹੈ ਪੰਚਾਇਤੀ ਪਲਾਟ ਦੀ, ਉਹਨੂੰ ਖੁਰਦ-ਬੁਰਦ ਕੀਤਾ ਗਿਆ। ਔਰ ਨੈਕਸਟ ਟਾਈਮ ਦੂਸਰਾ ਜਿਹੜੇ ਹਰ ਜਿਹੜੀ ਬੋਲੀ ਦੇ ਵਿੱਚ ਜਿਹੜਾ ਹੈਗਾ ਮਤੇ ਦੇ ਵਿੱਚ ਕੰਪਿਊਟਰ ਕਿਰਾਇਆ ਲਗਭਗ ਤੀਹ ਤੋਂ ਪੈਂਤੀ ਘੰਟੇ ਕੰਪਿਊਟਰ ਕਿਰਾਇਆ ਪਾਇਆ ਜਾਂਦਾ ਹੈ।
ਜੀ।
ਇਹ ਵੀ ਜਿਹੜਾ ਹੈਗਾ ਨਜਾਇਜ਼ ਸਾਡੇ, ਕਿਉਂਕਿ ਇੱਕ ਵਾਰੀ ਜਿਹੜਾ ਲੇਜ਼ਰ ਲੱਗ ਜਾਂਦਾ ਕਿਰਾਇਆ ਲਗਭਗ ਦੋ ਤਿੰਨ ਸਾਲ ਲੋੜ ਨਹੀਂ ਪੈਂਦੀ।
ਜੀ। ਸਰਪੰਚ ਸਾਹਿਬ, ਇੱਕ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਸੀ, ਤੁਸੀਂ ਮਤਾ ਵੀ ਪਾਤਾ। ਤੁਹਾਡੀ ਪੰਚਾਇਤ ਵਿੱਚੋਂ ਮੈਂਬਰ ਵਿੱਚੋਂ ਜੇ ਕੋਈ ਨਸ਼ਾ ਪਿੰਡ 'ਚ ਵੇਚਦਾ ਫੜਾ ਜਾਂਦਾ, ਉਹਦੀ ਜ਼ਮਾਨਤ ਵਗੈਰਾ ਦੇਣ ਕੋਈ ਜਾਂਦਾ ਤਾਂ ਫਿਰ ਉਹਦੇ ਤੇ ਕੀ ਕਾਰਵਾਈ ਕਰੋਗੇ?
ਜੀ ਮੈਂ ਸਰ ਪਿੰਡ ਦੇ ਸਰ ਮੈਂ ਸਰਪੰਚ ਤੌਰ 'ਤੇ ਔਰ ਜੋ ਮੇਰੇ ਮੈਂਬਰ ਪੰਚਾਇਤ ਨੇ, ਮੇਰੇ ਨਾਲ ਲਗਭਗ ਅੱਠ ਮੈਂਬਰ ਪੰਚਾਇਤ ਨੇ, ਮੈਂ ਸਾਰਿਆਂ ਨੂੰ ਕਹਿ ਛੱਡਿਆ ਵੀ ਆਪਾਂ ਕਿਸੇ ਦੀ ਜ਼ਮਾਨਤ ਨਹੀਂ ਕਰਾਉਣੀ। ਅਗਰ ਫਿਰ ਵੀ ਕੋਈ ਮੇਰੇ ਕਾਨੂੰਨਾਂ ਦੀ ਜਾਂ ਸਾਡੇ ਮਤੇ ਦੀ ਉਲੰਘਣਾ ਕਰਨਾ ਹੈ ਤਾਂ ਮੈਂ ਆਪਦੀ ਪੰਚਾਇਤ ਦਾ ਜਾਂ ਮੇਰਾ ਜਿਹੜਾ ਕੋਰਮ ਹੈ ਮੈਂ ਉਸ ਨੂੰ ਉਸ ਕੋਰਮ ਦੇ ਵਿੱਚ ਬਾਹਰ ਕੱਢਾਂਗਾ।
ਜੀ। ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ?
ਮੈਂ ਤਾਂ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਨਾ ਵੀ ਜਿਸ ਤਰ੍ਹਾਂ ਮੈਂ ਆਪਦੇ ਟਰਮ ਦਰਮਿਆਨ ਕੋਸ਼ਿਸ਼ ਕੀਤੀ ਕਰ ਰਿਹਾ ਵੀ ਚੰਗੇ ਕੰਮ ਕਰਨ ਦੀ, ਪਿੰਡ ਨੂੰ ਵੀ ਚਾਹੁਣਾ ਚਾਹੀਦਾ ਹੈ ਵੀ ਮੇਰਾ ਪੂਰਾ ਸਹਿਯੋਗ ਦੇਵਣ। ਜਿਸ ਤਰ੍ਹਾਂ ਮੈਂ ਪਿਛਲੇ ਦਿਨਾਂ 'ਚ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਹੋਇਆ ਹੈ, ਜਿਸ ਤਰ੍ਹਾਂ ਕੋਈ ਰੂੜੀਆਂ ਚੁਕਵਾਉਣ ਦਾ ਜਾਂ ਗਲੀਆਂ ਦੀ ਸਾਂਭ ਸੰਭਾਲ ਦਾ ਜਾਂ ਜਿਸ ਤਰ੍ਹਾਂ ਕੋਈ ਕੂੜਾ ਕਰਕਟ ਪਿੰਡ 'ਚ ਫੈਲਾਉਂਦਾ ਹੈ, ਮੇਰੀ ਕੋਸ਼ਿਸ਼ ਹੈਗੀ ਵੀ ਆਪਣੇ ਪਿੰਡ ਨੂੰ ਮੈਂ ਸਾਂਭ ਸੰਭਾਲ ਕਰਕੇ ਸਫਾਈ ਅਭਿਆਨ ਸ਼ੁਰੂ ਕਰਕੇ ਪਿੰਡ ਨੂੰ ਵਧੀਆ ਤਰੀਕੇ ਨਾਲ ਵਧੀਆ ਸਫਾਈ ਦੇ ਤੌਰ 'ਤੇ ਕਰਵਾ ਸਕਾਂ।
ਤੁਹਾਡਾ ਜੀ?
ਹਰਜੀਤ ਸਿੰਘ ਜੀ।
ਜੀ ਵੀਰ ਜੀ, ਜੋ ਸ਼ੈੱਡ ਬਣਿਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਪੁਰਾਣਾ ਬਣਿਆ ਜੀ, ਦੋ ਹਜ਼ਾਰ ਛੇ ਦਾ ਬਣਿਆ ਜੀ ਇਹ ਵਾਲਾ ਤਾਂ।
ਜੀ।
ਹਾਂਜੀ ਹਾਂਜੀ।
ਜੀ।
ਤੇ ਜਿੰਦਾ ਅੱਜ ਦਾ ਮੁਖਤਿਆਰ ਸਿੰਘ ਸਰਪੰਚ ਇਹਦਾ ਆਪਣੇ ਚਾਰ ਲੱਖ ਦਾ ਕਰੇ ਕਿੰਨੇ ਦਾ ਪਾਇਆ ਬਜਟ ਪਾਈ ਬੈਠੇ ਨੇ ਜੀ।
ਜੀ।
ਸ਼ੋਅ ਕੀਤਾ ਉਹਨਾਂ।
ਜੀ।
ਅਸੀਂ ਕਹਿੰਦੇ ਜੀ ਇਹਦੇ ਅਨੁਸਾਰ ਹੁਣ ਜੋ ਕਾਰਵਾਈ ਬਣਦੀ ਹੋਵੇ ਤੇ ਕਰਨੀ ਚਾਹੀਦੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚੰਨ ਸਿੰਘ।
ਜੀ, ਪਿੰਡ ਕਿਹੜਾ ਜੀ?
ਮੋਹਰ ਸਿੰਘ ਵਾਲਾ।
ਜੀ, ਗਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਗਲੀ ਇਹ ਪਹਿਲਾਂ ਅ, ਕਾਗਜ਼ 'ਚ ਦੋ ਵਾਰੀ ਬਣਾ ਦਿੱਤੀ ਨੇ।
ਅੱਛਾ ਜੀ।
ਤੇ ਬਣੀ ਨਹੀਂ ਇੱਕ ਵਾਰੀ ਵੀ।
ਬਿਲਕੁਲ ਨਹੀਂ ਬਣੀ?
ਨਹੀਂ ਬਣੀ।
ਅੱਛਾ ਜੀ, ਪਹਿਲੀ ਪ- ਸਾਬਕਾ ਪੰਚਾਇਤ ਨੇ?
ਹਾਂ, ਪਹਿਲਾਂ ਜਿਹੜਾ ਕਿ ਸਰਪੰਚ।
ਜੀ। ਪ੍ਰਧਾਨ ਜੀ, ਤੁਹਾਡੇ ਪਿੰਡ ਵਿੱਚ ਜੋ ਨਵੀਂ ਪੰਚਾਇਤ ਬਣੀ ਹੈ, ਪਿੰਡ ਦੇ ਕਿਹੜੇ ਕਿਹੜੇ ਕੰਮ ਕਰਾ ਰਹੀ ਹੈ ਤੇ ਕਿਹੜੇ ਰਹਿੰਦੇ ਆ ਜੀ?
ਇੱਕ ਇੱਕ ਤਾਂ ਜੀ ਵੀ ਸਾਡੇ ਪਿੰਡ ਦੇ ਵਿੱਚ ਬੜਾ ਵਧੀਆ ਸਰਪੰਚ ਅਸੀਂ ਬਣਾਇਆ ਹੈ ਜੀ। ਬਹੁਤ ਵਧੀਆ ਕੰਮ ਪਹਿਲਾਂ ਵੀ ਕਰਾ ਚੁੱਕਾ ਹੈ ਸਰਪੰਚੀ ਤੋਂ। ਗਰੀਬਾਂ ਦਾ ਬਹੁਤ ਇਹਨੇ ਸੋਚਿਆ ਹੈ ਵਧੀਆ। ਨਰੇਗਾ ਦਾ ਕੰਮ ਚਲਾਇਆ, ਮੋਟਰਾਂ ਘਰ ਘਰ ਪਾਣੀ ਦਿੱਤਾ, ਬੈਗ ਰਖਾਏ, ਕੈਮਰੇ ਲਵਾਏ ਨੇ। ਜਿੰਨਾ ਵੀ ਹੋ ਸਕਾ ਹੈ ਗਰੀਬਾਂ ਦੇ ਸਹਾਇਤਾ ਬਹੁਤ ਇਹਨੇ ਵਧੀਆ ਕੀਤੀ ਹੈ। ਦੂਜਾ ਨੰਬਰ ਇਹ ਵੀ ਸਾਡੇ ਪਿੰਡ ਦੇ ਵਿੱਚ ਪੈਲਸ ਤਿਆਰ ਕਰਾਇਆ ਗਿਆ ਹੈ, ਐਮ ਐਲ ਏ ਨੇ ਦਿੱਤਾ ਹੈ ਸਾਨੂੰ। ਸਰਪੰਚ ਸਾਹਿਬ ਥੋੜ੍ਹੇ ਦਿਨਾਂ 'ਚ ਅਸੀਂ ਤਿਆਰ ਕਰ ਚੁੱਕੇ ਹਾਂ।
ਜੀ।
ਅਤੇ ਬੜਾ ਵਧੀਆ ਪਿੰਡ ਦਾ ਮਾਹੌਲ ਬੜਾ ਸੋਹਣਾ ਚਲਾਈ ਜਾਂਦਾ ਅਤੇ ਚੱਲਾ ਜਾਣਾ ਹੈ ਅਤੇ ਹੋਰ ਵੀ ਚਲਾਵਾਂਗੇ ਜਿੰਨਾ ਵੀ ਹੋ ਸਕਾ।
ਪ੍ਰਧਾਨ ਜੀ, ਨਰੇਗਾ ਦਾ ਕੰਮ ਤੁਹਾਡੇ ਪਿੰਡ ਸਹੀ ਮਿਲ ਰਿਹਾ ਜੀ?
ਹਾਂਜੀ, ਵਧੀਆ ਮਿਲ ਰਿਹਾ ਹੈ ਅਤੇ ਵਧੀਆ ਕੰਮ ਹੋ ਰਿਹਾ ਨਰੇਗਾ ਦਾ।
ਕੋਈ ਪੱਖਪਾਤ ਜੀ?
ਨਹੀਂ ਨਹੀਂ।
ਜੀ।